ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਗਗਨਦੀਪ ਸਿੰਘ, Zimidara Agro Store Khizrabad ਤੋਂ। ਹੁਣ ਤੇ ਅਸੀਂ ਕੁਝ ਵੀਡੀਓਜ਼ ਨਾ ਹਿੰਦੀ 'ਚ ਵੀ ਪਾਇਆ ਕਰਾਂਗੇ। ਐਕਚੁਅਲੀ 'ਚ ਸਾਨੂੰ ਕੁਝ ਜ਼ਿਮੀਂਦਾਰ ਸਾਡੇ ਹਰਿਆਣੇ ਤੋਂ ਜਾਂ ਵੈਸਟ ਯੂਪੀ ਤੋਂ, ਉਹ ਵੀ ਕਹਿੰਦੇ ਨੇ ਕਿ ਆਪਣੀ ਵੀਡੀਓ ਥੋੜ੍ਹੀ ਜਿਹੀ ਹਿੰਦੀ 'ਚ ਪਾ ਦਿਆ ਕਰੋ, ਤਾਂ ਕਿ ਸਾਨੂੰ ਪੰਜਾਬੀ ਪੂਰੀ ਸਮਝ ਨਹੀਂ ਆਉਂਦੀ। ਚਲੋ ਮੁੱਦੇ ਦੀ ਗੱਲ ਤੇ ਆਈਏ। ਅੱਜ ਆਪਾਂ ਗੱਲ ਕਰਾਂਗੇ, ਜਿੱਕਣਾ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਕਿ ਆਪਾਂ ਗੱਲ ਕਰਾਂਗੇ ਕਿ ਜੇ ਸਾਨੂੰ DAP ਨਹੀਂ ਮਿਲਦਾ ਤਾਂ ਆਪਾਂ ਉਹਦੀ ਬਜਾਏ ਕਿਆ ਕਿਆ ਵਰਤ ਸਕਦੇ ਹਾਂ। ਦੇਖੋ ਦੋਸਤੋ, DAP ਦੀ ਜਗ੍ਹਾ ਬਾਜ਼ਾਰ ਦੇ ਵਿੱਚ ਬਹੁਤ ਚੀਜ਼ਾਂ ਨੇ। ਪਹਿਲੀ ਜਿੱਕਣਾ ਆਪਾਂ ਜੇ ਦੇਖਿਆ ਜਾਵੇ, SSP ਹੈਗਾ, ਸਿੰਗਲ ਸੁਪਰ ਫੋਸਫੇਟ। ਦੂਜਾ ਹੈਗਾ NPK ਹੈਗਾ, 12 32 16 ਜਿਹਨੂੰ ਆਪਾਂ ਕਹਿੰਦੇ ਹਾਂ। ਤੀਜਾ ਇੱਕ ਪ੍ਰੋਡਕਟ ਹੋਰ ਆ ਗਿਆ TSP। TSP ਜਿਹੜਾ ਪ੍ਰੋਡਕਟ ਹੈਗਾ ਹੈ, ਇਹ ਜਿਹੜਾ ਪ੍ਰੋਡਕਟ ਬੇਸਿਕਲੀ ਇਹਦੇ ਵਿੱਚ ਫਾਸਫੋਰਸ 40% ਹੀ ਹੈ ਤੇ ਕੈਲਸ਼ੀਅਮ ਇਹਦੇ 'ਚ ਕੈਲਸ਼ੀਅਮ 15% ਹੈ। ਜਿੱਕਣਾ DAP 'ਚ ਕੀ ਹੁੰਦਾ, ਮੈਂ ਤੁਹਾਨੂੰ ਵਿਸਥਾਰ ਨਾਲ ਸਭ ਦਾ ਦੱਸ ਦਿੰਦਾ। ਜਿਹੜਾ ਸਿੰਗਲ ਸੁਪਰ ਫੋਸਫੇਟ ਹੈ, ਉਹਦੇ 'ਚ ਬੇਸਿਕਲੀ ਹੁੰਦਾ ਹੈਗਾ ਹੈ, ਤੁਸੀਂ ਆਹ ਲਾ ਲਓ, ਕੈਲਸ਼ੀਅਮ 19% ਹੁੰਦਾ ਹੈ, ਸਲਫਰ ਹੁੰਦੀ ਹੈ ਜਿਹੜੀ 12% ਹੁੰਦੀ ਹੈ, ਫਾਸਫੋਰਸ 16 ਹੁੰਦੀ ਹੈ। ਕਣਕ ਦੀ ਬਿਜਾਈ 'ਚ ਫਾਸਫੋਰਸ 16 ਹੋਣ ਦੇ ਕਾਰਨ ਸਾਨੂੰ ਤਿੰਨ ਕੱਟੇ, ਤਿੰਨ 50 50 ਕਿਲੋ ਦੇ ਕੱਟੇ ਪਾਣੇ ਪੈਂਦੇ ਨੇ। ਬਟ ਇਹਦੀ ਇੱਕ ਗੱਲ ਬਹੁਤ ਵਧੀਆ ਹੁੰਦੀ ਹੈ, ਇਹਦੇ ਵਿੱਚ ਜਿੰਨਾ ਵੀ ਫਾਸਫੋਰਸ ਹੁੰਦਾ ਨਾ, ਸਾਰਾ ਵਾਟਰ ਸੋਲੂਬਲ ਹੁੰਦਾ, ਪਾਣੀ 'ਚ ਘੁਲ ਜਾਂਦਾ ਤੇ ਘੁਲਣ ਦੇ ਨਾਲ ਹੀ ਪੌਦਿਆਂ ਨੂੰ ਮਿਲ ਜਾਂਦਾ। ਜਿਹੜੇ ਕੈਲਸ਼ੀਅਮ ਤੇ ਸਲਫਰ ਆ, ਇਹ ਮਾਈਕਰੋ ਨਿਊਟ੍ਰੀਐਂਟ ਆ, ਇਹ ਐਕਸਟਰਾ ਮਿਲ ਜਾਂਦੇ ਨੇ, ਜਿਹੜੇ ਕਿ single super phosphate mean super ਦੇ ਵਿੱਚ ਆਪਾਂ ਨੂੰ ਮਿਲ ਜਾਂਦੇ ਨੇ। ਜੇ ਆਪਾਂ ਕਣਕ ਬੀਜਣੀ ਹੈਗੀ ਹੈ ਤਾਂ ਸਾਨੂੰ ਤਿੰਨ ਕੱਟੇ SSP, single super phosphate ਦੇ ਪਾਣੇ ਪੈਣੇ। ਹੁਣ ਅੱਜ ਕੱਲ੍ਹ SSP ਦੇ ਨਾਲ 0.25 ਜਾਂ 0.26% ਜ਼ਿੰਕ ਵੀ ਆਉਣ ਲੱਗ ਗਈ, ਜਿਹਨੂੰ ਕਹਿੰਦੇ ਸੁਪਰ ਵਿਦ ਜ਼ਿੰਕ, ਜ਼ਿੰਕ ਵਾਲੀ ਸੁਪਰ। ਇਹ ਵੀ ਵਧੀਆ ਇੱਕ ਮਾਈਕਰੋ ਨਿਊਟ੍ਰੀਐਂਟ ਮਿਲ ਜਾਂਦਾ ਨਾਲ। ਹੁਣ ਜੇ ਅਸੀਂ ਉੱਪਰ ਆ ਜਾਈਏ, ਉਹ ਤੇ ਉੱਪਰ ਆ ਗਿਆ ਜੀ NPK। NPK ਆ ਗਿਆ, N means nitrogen, P means phosphorus, K means potash। ਹੁਣ NPK ਦੇ ਵਿੱਚ ਕਿਆ ਹੁੰਦਾ? 12 32 16। 12 ਮੀਨਸ 12% ਨਾਈਟ੍ਰੋਜਨ, 32% ਫਾਸਫੋਰਸ ਤੇ 16% ਪੋਟਾਸ਼। ਵੈਸੇ ਮੈਂ ਇੱਕ ਗੱਲ ਦੱਸਾਂ, ਇਹ DAP ਨਾਲੋਂ ਬਹੁਤ ਬੈਸਟ ਹੈ, ਕਿਉਂਕਿ ਸਾਨੂੰ DAP ਦੇ ਵਿੱਚ ਪੋਟਾਸ਼ ਅੱਡ ਪਾਣੀ ਪੈਂਦੀ ਹੈ, ਇਹਦੇ 'ਚ ਪੋਟਾਸ਼ ਆਲਰੇਡੀ ਆਉਂਦੀ ਹੈ।
ਪਰ ਇਹਦੇ ਵਿੱਚ ਜਿਹੜਾ 32% ਫਾਸਫੋਰਸ ਹੈਗਾ, ਉਹ ਘੱਟ ਪੈਂਦਾ ਸਾਨੂੰ। ਸਾਨੂੰ ਘੱਟੋ ਘੱਟ ਡੇਢ ਗੱਟੇ ਦੀ, ਮੀਨਸ ਡੇਢ ਬੈਗ ਦੀ, ਮੀਨਸ 90 ਤੇ 95 ਕਿਲੋ ਸਾਨੂੰ ਚਾਹੀਦਾ ਹੈ। ਮੀਨਸ ਡੇਢ ਗੱਟਾ ਲੱਗਦਾ, ਮੀਨਸ ਤੁਸੀਂ ਆਹ ਲਾ ਲਓ 90 ਕੁ ਕਿਲੋ ਸਾਨੂੰ ਚਾਹੀਦਾ ਹੈਗਾ, ਇਹ ਪਾਉਣਾ ਪੈਂਦਾ ਸਾਨੂੰ, ਡੇਢ ਤੇ ਵੀ ਉੱਪਰ ਚੱਲ ਜਾਂਦਾ। ਇਹ ਸਾਨੂੰ ਖੇਤ ਵਿੱਚ ਪਾਉਣਾ ਪੈਂਦਾ, ਤਾਂ ਜਾ ਕੇ ਸਾਡੀ ਬਿਜਾਈ ਹੁੰਦੀ ਹੈ। ਹੁਣ ਆ ਜਾਓ ਤੁਸੀਂ TSP। ਇਹ ਨਵਾਂ ਪ੍ਰੋਡਕਟ ਆਇਆ, ਨਵਾਂ ਤਾਂ ਨਹੀਂ ਹੋ ਗਿਆ, ਉਹਨੂੰ 2-3 ਸਾਲ ਹੋ ਗਏ ਮਾਰਕੀਟ ਵਿੱਚ। ਸਾਡਾ ਕਿਸਾਨ ਭਰਾ ਜ਼ਿਆਦਾ ਇਹਦੇ ਬਾਰੇ ਜਾਗਰੂਕ ਨਹੀਂ ਹੈਗਾ, ਪਰ TSP ਇੱਕ ਬਹੁਤ ਵਧੀਆ ਪ੍ਰੋਡਕਟ ਹੈਗਾ। ਇਹ ਪ੍ਰੋਡਕਟ ਦੇ ਵਿੱਚ ਜਿਹੜੀ ਫਾਸਫੋਰਸ ਆ, ਉਹ 46% ਹੈ, ਔਰ ਜਿਹੜੀ ਫਾਸਫੋਰਸ ਉਹਦੇ 46% ਚੋਂ 42.5% ਫਾਸਫੋਰਸ ਆ ਨਾ ਮਿੱਤਰੋ, ਉਹ ਪਾਣੀ ਦੇ ਵਿੱਚ ਘੁਲਣ ਵਾਲੀ ਆ, ਸੋਲੂਬਲ ਆ ਤੇ ਬਹੁਤ ਉਪਯੋਗਦਾਇਕ ਹੈਗੀ ਆ, ਬਹੁਤ ਹੀ ਜ਼ਿਆਦਾ ਉਪਯੋਗਦਾਇਕ ਹੈਗੀ ਆ। ਔਰ ਇਹਦੇ ਵਿੱਚ ਇੱਕ ਮਾਈਕਰੋ ਨਿਊਟਰੀਐਂਟ ਆ ਗਿਆ ਕੈਲਸ਼ੀਅਮ 15%। ਹੁਣ ਇਹਦੇ ਵਿੱਚ ਸਾਨੂੰ ਦੇਖੋ ਦੋਨੋਂ ਤੱਤ ਪਾਣੇ ਪੈਣੇ, ਸਾਨੂੰ ਪੋਟਾਸ਼ ਵੀ ਪਾਣੀ ਪੈਣੀ, ਸਾਨੂੰ ਨਾਈਟ੍ਰੋਜਨ ਵੀ ਦੇਣਾ ਪੈਣਾ। ਤਾਂ ਜ਼ਿਮੀਂਦਾਰ ਥੋੜ੍ਹਾ ਕਰਦਾ ਹੈ ਕਿ TSP ਨਾ ਪਾਈਏ। ਦੇਖੋ, TSP ਦਾ ਪੈਣਾ ਤਾਂ ਇੱਕ ਹੀ ਗੱਟਾ ਹੈ, ਪਰ ਨਾਲ ਤੁਹਾਨੂੰ 20-25 ਕਿਲੋ ਪਾਉਣਾ ਪੈਣੀ ਨਾਈਟ੍ਰੋਜਨ ਮੀਨਸ ਯੂਰੀਆ, ਨਾਲ ਤੁਹਾਨੂੰ 15 ਤੇ 20 ਕਿਲੋ ਪਾਣੀ ਪੈਣੀ ਪੋਟਾਸ਼, ਤਾਂ ਇਹਨਾਂ ਜਾ ਕੇ ਪੂਰਾ ਕੰਮ ਕਰਨਾ ਹੈਗਾ। ਪਰ ਇੱਕ TSP phosphorus ਪੂਰਾ ਦਿੰਦਾ ਜੀ, ਪੂਰਾ 46% ਹੁੰਦਾ। ਹੁਣ ਮੈਂ ਤੁਹਾਨੂੰ DAP ਬਾਰੇ ਵੀ ਦੱਸ ਦਿੰਦਾ। DAP ਦੇ ਵਿੱਚ ਹੁੰਦਾ ਹੈਗਾ ਜੀ 18% ਨਾਈਟ੍ਰੋਜਨ, ਮੀਨ 18% ਯੂਰੀਆ ਹੋ ਗਿਆ, 46% ਫਾਸਫੋਰਸ ਹੋ ਗਈ। ਪੋਟਾਸ਼ ਉਹਦੇ 'ਚ ਹੁੰਦੀ ਨਹੀਂ। ਪੋਟਾਸ਼ ਪੂਰੀ ਕਰਨ ਵਾਸਤੇ ਜਾਂ MOP ਪਾਣੀ ਪੈਂਦੀ ਹੈ, ਮਿਊਰੇਟ ਆਫ ਪੋਟਾਸ਼, ਜਾਂ ਆਪਾਂ ਦੂਈ ਪੋਟਾਸ਼ ਵੀ ਮੋਲੋਸਿਸ ਵਾਲੀ ਵੀ ਯੂਜ਼ ਕਰ ਲੈਂਦੇ, ਉਹ ਫਿਰ ਜ਼ਿਆਦਾ ਪਾਣੀ ਪੈਂਦੀ ਹੈ। ਤਾਂ ਮਿੱਤਰੋ, ਡਰਨ ਦੀ ਲੋੜ ਨਹੀਂ ਹੈਗੀ। ਜੇ ਤੁਹਾਡੇ ਕੋਲ DAP ਨਹੀਂ ਮਿਲਦਾ ਤਾਂ ਮੈਂ ਤੁਹਾਨੂੰ ਪਹਿਲੀ ਸਲਾਹ ਦੇਵਾਂਗਾ, ਤੁਸੀਂ TSP ਲੱਭੋ ਮਾਰਕੀਟ 'ਚ। TSP ਨਾਲੇ ਵਧੀਆ, ਨਾਲੇ ਕੋਈ ਜ਼ਿਆਦਾ ਉਹ ਨਹੀਂ ਹੈਗਾ, ਫਾਸਫੋਰਸ 46%, ਇੱਕੇ ਕੱਟਾ ਪੈਣਾ ਹੈਗਾ। ਜਾਂ ਫਿਰ NPK 12-32-16, ਇਹ ਤੇ ਉੱਪਰ ਚੀਜ਼ ਹੈ ਹੀ ਨਹੀਂ ਹੈਗੀ। ਇੱਕ ਗੱਲ ਹੋਰ ਦੱਸਦਾ, ਸਾਡੇ ਪੰਜਾਬ ਹਰਿਆਣੇ ਦੀ ਜ਼ਮੀਨਾਂ ਦੇ ਵਿੱਚ ਨਾ ਜਿਹੜੀ pH value ਹੈ, ਉਹ 8 ਜਾਂ 8 ਪਲੱਸ ਹੈ। DAP ਕਿਆ ਕਰਦਾ? DAP pH value ਨੂੰ ਹੋਰ ਵਧਾ ਦਿੰਦਾ। ਤੁਸੀਂ ਇੱਕ ਗੱਲ ਨੋਟਿਸ ਕਰੀ ਹੋਣੀ, ਜਿੱਥੇ ਜ਼ਿਆਦਾ DAP ਪੈ ਜਾਵੇ, ਉਹ ਬੂਟੇ ਨੂੰ ਫੂਕ ਵੀ ਦਿੰਦਾ। ਉਹ ਇਸੀ ਕਰਕੇ ਫੂਕਦਾ ਕਿਉਂਕਿ ਜਦੋਂ ਪਾਣੀ ਨਾਲ ਰਿਐਕਟ ਕਰਦਾ ਤਾਂ ਅਮੋਨੀਅਮ ਹਾਈਡਰੇਟ ਨਾਮ ਤੇ ਇੱਕ ਗੈਸ ਰਿਲੀਜ਼ ਕਰਦਾ, ਜਿਹੜੀ ਕਿ ਰਿਐਕਟ ਕਰਕੇ ਬੂਟੇ ਨੂੰ ਫੂਕ ਦਿੰਦੀ ਹੈ। ਤਾਂ ਫਿਰ ਜੇ ਦੇਖਿਆ ਜਾਵੇ DAP acidic ਮੀਨ ਤੇਜ਼ਾਬੀ ਵੀ ਜ਼ਿਆਦਾ ਬਣਾਉਂਦਾ। ਤਾਂ ਮੈਂ ਤੁਹਾਨੂੰ ਇੱਕੇ ਗੱਲ ਕਹਾਂਗਾ, ਜਿਹੜੀ NPK ਹੈ, TSP ਹੈ, ਇਹ ਵਧੀਆ ਖਾਦਾਂ ਨੇ। ਜੇ ਉਹ ਵੀ ਨਹੀਂ ਮਿਲਦੀ ਤਾਂ ਸਿੰਗਲ ਸੁਪਰ ਫਾਸਫੇਟ ਦੇ 3 ਕੱਟੇ ਪਾ ਲਓ, NPK ਦਾ 1.5 ਕੱਟਾ ਪਾ ਲਓ, TSP ਦਾ 1 ਕੱਟਾ ਪਾ ਲਓ। ਜੇ DAP ਮਿਲ ਜਾਂਦੀ ਹੈ ਤਾਂ ਵੈਲ ਐਂਡ ਗੁੱਡ ਹੈ, ਪਰ ਇੰਨੀ ਕੋਈ ਜ਼ਿਆਦਾ ਦਿਮਾਗ 'ਤੇ ਭਾਰ ਲੈਣ ਦੀ ਲੋੜ ਨਹੀਂ ਜ਼ਿਮੀਂਦਾਰ ਦੋਸਤੋ। ਜੇ ਤੁਹਾਨੂੰ ਕੋਈ ਵੀ ਜਾਣਕਾਰੀ ਦੀ ਲੋੜ ਹੈਗੀ ਹੈ, ਥੱਲੇ ਸਲਾਈਡ 'ਤੇ ਮੇਰਾ ਨੰਬਰ ਚੱਲਦਾ ਹੈ, ਜਦ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ। ਪਰ ਮੈਂ ਤੁਹਾਨੂੰ ਬਾਰ-ਬਾਰ ਇੱਕੇ ਗੱਲ ਕਹਿੰਦਾ, ਇੰਨਾ ਦੌੜ ਭੱਜ ਕਰਨ ਦੀ ਲੋੜ ਨਹੀਂ। ਜੇ DAP ਨਹੀਂ ਮਿਲਦੀ, ਇੰਨਾ ਹਾਹਾਕਾਰ ਮਚਾਉਣ ਦੀ ਲੋੜ ਨਹੀਂ। ਤੱਥ ਪੂਰੇ ਕਰਨੇ ਹੁੰਦੇ ਨੇ। ਬੇਸਿਕਲੀ 3 ਤੱਥ ਚਾਹੀਦੇ ਹੁੰਦੇ ਨੇ। NPK ਚਾਹੀਦਾ ਹੁੰਦਾ, ਨਾਈਟ੍ਰੋਜਨ ਯੂਰੀਆ 'ਤੇ ਮਿਲ ਜੂਗਾ, ਫਾਸਫੋਰਸ ਤੁਹਾਨੂੰ TSP ਨਾਲ ਦੇ ਦੇਣਾ, 46% ਉਹਦੇ 'ਚ ਆਲਰੇਡੀ ਹੈਗਾ ਹੀ ਹੈ। ਪੋਟਾਸ਼ ਵਾਸਤੇ ਮਿਊਰੇਟ ਆਫ ਪੋਟਾਸ਼ ਪਾ ਲਓ। ਤੱਤ ਪੂਰੇ ਕਰਕੇ ਤੁਸੀਂ ਆਪਣਾ ਬੀਜ ਲਓ। ਧੰਨਵਾਦ ਸਹਿਤ।